ਮੀਂਹ ਫੇਰ ਰਾਤ ਦਾ ਪੈ ਰਿਹਾ, ਦੇਖੋ ਕਦੇ ਘਟ ਜਾਂਦਾ ਹੈ, ਕਦੇ ਵੱਧ ਜਾਂਦਾ ਹੈ, ਪਤਾ ਨਹੀਂ ਕੀ ਕਰੂਗਾ ਰੱਬ ਕੀ ਨਹੀਂ, ਬਹੁਤ ਟੈਨਸ਼ਨ ਹੋਈ ਪਈ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਸਾਰੇ ਆਪਣੇ ਆਪਣੇ ਘਰਾਂ 'ਚ ਸੇਫ ਹੋਵੋਗੇ, ਕਿਉਂਕਿ ਪੰਜਾਬ ਦੇ ਹਾਲਾਤ ਤਾਂ ਬਹੁਤ ਮਾੜੇ ਚੱਲ ਰਹੇ ਨੇ, ਤੁਹਾਨੂੰ ਸਭ ਨੂੰ ਹੀ ਪਤਾ ਹੈ ਹਨਾ। ਪਰ ਆਪਾਂ ਕਰ ਵੀ ਕੀ ਸਕਦੇ ਹਾਂ, ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਹਨਾ ਵੀ ਵਾਹਿਗੁਰੂ ਸਭ ਨੂੰ ਸੁੱਖ ਸ਼ਾਂਤੀ ਰੱਖੇ, ਸਾਰੇ ਕਿਤੇ ਸੁੱਖ ਦਾ ਸੁਨੇਹਾ ਆਵੇ, ਸਾਰੇ ਪਰਿਵਾਰ ਠੀਕ ਹੋਣ, ਜਿਹੜੀ ਹੜ੍ਹ ਦੀ ਆਫਤ ਹੈ ਉਹ ਟਲ ਜਾਵੇ, ਮੀਂਹ ਰੁਕ ਜੇ, ਜੇ ਕਿਤੇ ਮੀਂਹ ਰੁਕ ਜਾਵੇ ਫਿਰ ਵੀ ਚਲੋ ਸੁੱਖ ਹੋ ਜੂਗੀ, ਪਰ ਜਿਹੜਾ ਮੀਂਹ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਹੈਗਾ। ਸਾਡੇ ਤਾਂ ਰਾਤ ਦੀ ਉਹ ਲਾਈਟ ਗਈ ਹੋਈ ਹੈ, ਕੱਲ੍ਹ ਵੀ ਦਿਨ ਚ ਆਈ ਹੋਈ ਹੈ, ਲਾਈਟ ਆ ਗਈ ਚਲੀ ਗਈ, ਆ ਗਈ ਚਲੀ ਗਈ, ਪਰ ਹੁਣ ਤਾਂ ਰਾਤ ਦੀ ਲਾਈਟ ਬਿਲਕੁਲ ਵੀ ਨਹੀਂ ਆਈ। ਇੰਨਾ ਸ਼ੁਕਰ ਹੈ ਵੀ ਅਸੀਂ ਪਾਣੀ ਵਗੈਰਾ ਭਰ ਲਿਆ ਸੀਗਾ, ਸ਼ਾਮ ਜੇ ਨੂੰ ਪਾਣੀ ਭਰਿਆ, ਉਹਦੇ ਵਿੱਚ ਵੀ ਪਾਣੀ ਵੀ ਕੀ ਭਰਿਆ, ਕਦੇ ਲਾਈਟ ਆ ਜਾਇਆ ਕਰੇ, ਕਦੇ ਲਾਈਟ ਚਲੀ ਜਾਇਆ ਕਰੇ, ਐਂ ਹੀ ਰਿਹਾ ਬਸ। ਬਸ ਮੈਂ ਵੀ ਆਪਣਾ ਸਵੇਰ ਦੇ ਕੰਮ ਕਾਰ ਨਿਪਟਾ ਰਹੀ ਸੀਗੀ, ਭਾਂਡੇ ਵਗੈਰਾ ਮਾਂਜ ਰਹੀ ਸੀਗੀ। ਮੈਂ ਸੋਚਿਆ ਚਲੋ ਆਪਣੀ ਕੱਲ੍ਹ ਵੀ ਵੀਡੀਓ ਨਹੀਂ ਆਈ ਤੁਹਾਡੇ ਤੱਕ ਹਨਾ, ਅੱਜ ਆਪਾਂ ਵਲੋਗ ਬਣਾ ਲਈਏ, ਕੀ ਕਰੀਏ ਹਨਾ, ਕਰ ਤਾਂ ਆਪਾਂ ਕੁਛ ਨਹੀਂ ਸਕਦੇ, ਆਪਾਂ ਅਰਦਾਸ ਹੀ ਕਰ ਸਕਦੇ ਹਾਂ ਘਰੇ ਬੈਠ ਕੇ। ਪਰ ਬਾਕੀ ਤਾਂ ਆਪਾਂ ਨੂੰ ਤਾਂ ਸਾਰਿਆਂ ਨੂੰ ਆਪਣੇ ਆਪਣੇ ਢਿੱਡ ਦਾ ਜਾਂ ਆਪਣੀ ਫੈਮਲੀਆਂ ਦਾ ਹੁੰਦਾ ਹੈ ਹਨਾ, ਪਰ ਵਾਹਿਗੁਰੂ ਨੂੰ ਜਿਹੜਾ ਹਰ ਇੱਕ ਦਾ ਫਿਕਰ ਹੁੰਦਾ ਹੈ। ਹੁਣ ਤਾਂ ਰੱਬ ਅੱਗੇ ਇਹੀ ਅਰਦਾਸ ਹੈ ਵੀ ਵਾਹਿਗੁਰੂ ਮੀਂਹ ਹਟਾ ਦੇ, ਜਿਹੜੀ ਹੜ੍ਹਾਂ ਦੀ ਆਫਤ ਪੰਜਾਬ ਤੇ ਬਹੁਤ ਜ਼ਿਆਦਾ ਪਈ ਹੋਈ ਹੈ ਇਹ ਟਲ ਜਾਵੇ ਹਨਾ, ਠੀਕ ਠਾਕ ਰਵੇ ਸਾਰਾ ਕੁਝ। ਜੇ ਮੀਂਹ ਹਟ ਜਾਵੇ ਫਿਰ ਵੀ ਹਨਾ ਕੁਛ ਬਣ ਸਕਦਾ ਹੈ। ਮੀਂਹ ਨਹੀਂ ਪੈਣ ਤੋਂ ਹਟ ਰਿਹਾ ਕਿ ਲਗਾਤਾਰ ਮੀਂਹ ਪੈ ਰਿਹਾ, ਇੱਕ ਮਿੰਟ ਵੀ ਮੀਂਹ ਨਹੀਂ ਰੁਕ ਰਿਹਾ, ਥੋੜ੍ਹੀ ਦੇਰ ਰੁਕਦਾ ਹੈ, ਨਾਲ ਦੀ ਨਾਲ ਫੇਰ ਸ਼ੁਰੂ ਹੁੰਦਾ ਹੈ, ਹੋ ਜਾਂਦਾ ਹੈ। ਸਾਡੇ ਤਾਂ ਰਾਤ ਦੀ ਲਾਈਟ ਨਹੀਂ ਹੈਗੀ, ਇੰਨਾ ਬੁਰਾ ਹਾਲ ਹੋਇਆ ਪਿਆ ਹੈ। ਪਰ ਅਸੀਂ ਇਹ ਵੀ ਪੱਖੇ ਵਗੈਰਾ ਨਹੀਂ ਚਲਾਏ। ਰਾਤੀ ਇੱਕਦਮ ਇੰਨਾ ਤੇਜ਼ ਮੀਂਹ ਆਇਆ ਨਾ, ਅਸੀਂ ਉੱਧਰਲੀ ਮੋਰੀਆਂ ਖੋਲ੍ਹੀਆਂ ਹੋਈਆਂ ਸੀਗੀਆਂ ਕਮਰੇ ਦੀਆਂ, ਸਾਰੇ ਬੱਠ ਇੱਕਦਮ ਅੰਦਰ, ਕਾਫੀ ਪਾਣੀ ਹੋ ਗਿਆ ਸੀਗਾ ਕਮਰੇ 'ਚ ਵੀ। ਕੁਛ ਸਾਰੀ ਰਾਤ ਸਾਨੂੰ ਨੀਂਦ ਵੀ ਨਹੀਂ ਆਈ ਹੈਗੀ, ਕਿਉਂਕਿ ਸਾਡੇ ਪਿੰਡ 'ਚ ਗੁਰਦੁਆਰੇ 'ਚ ਅਨਾਉਂਸਮੈਂਟ ਹੋਈ ਸੀਗੀ, ਕਹਿੰਦੇ ਵੀ ਪਿੱਛੋਂ ਪਾਣੀ ਛੱਡਦੇ ਵੀ ਆਪਣੇ ਜਿਹੜੇ ਐਸ ਵਾਈ ਐਲ ਦੇ ਪਿੱਛੇ ਹਨਾ, ਉਹ ਕਹਿੰਦੇ ਉੱਥੇ ਪਾਣੀ ਆ ਸਕਦਾ, ਵੀ ਸਾਰੇ ਆਪਣਾ ਧਿਆਨ ਨਾਲ ਸੋਇਓ, ਹੁਣ ਕਿਸੇ ਵੀ ਟਾਈਮ ਪਾਣੀ ਆ ਸਕਦਾ। ਰਾਤੀ ਤਾਂ ਸਾਨੂੰ ਬਹੁਤ ਐਂ ਹੋ ਗਿਆ ਵੀ ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਚਲੋ ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਣਾ ਹੋਣਾ ਤਾਂ ਉਹੀ ਹੈ, ਆਪਾਂ ਟਾਲ ਨਹੀਂ ਸਕਦੇ, ਪਰ ਫੇਰ ਵੀ ਹਨਾ ਆਪਾਂ ਨੂੰ ਫਿਕਰ ਤਾਂ ਹੁੰਦੀ ਓ ਹੈ। ਸਾਰੀ ਰਾਤ ਅਸੀਂ ਐਂ ਕਦੇ ਕ- ਕੋਈ ਕੁਛ ਕਵੇ, ਸਾਨੂੰ ਤਾਂ ਇਹ ਸੀਗਾ ਵੀ ਚਲੋ ਜੇ ਜ਼ਿਆਦਾ ਪਾਣੀ ਆਇਆ ਨਹੀਂ ਫਿਰ ਜਾਣਾ ਪੈਣਾ ਹਨਾ। ਪਹਿਲਾਂ ਇਹ ਹੋ ਗਿਆ ਸੀਗਾ ਵੀ ਬੈਗ ਦੇ ਵਿੱਚ ਕੱਪੜੇ ਵਗੈਰਾ ਜਿਹੜਾ ਮਾੜਾ ਮੋਟਾ ਸਮਾਨ ਆ ਉਹ ਪਾ ਲਈਏ, ਫਿਰ ਅਸੀਂ ਕਿਹਾ ਚਲੋ ਦੇਖੀ ਜਾਊਗੀ ਕੀ ਬਣੂਗਾ, ਵੀ ਆਪਾਂ ਤਾਂ ਸਾਰਿਆਂ ਨਾਲ ਹੀ ਆ। ਕਿਉਂਕਿ ਪਿਛਲੇ ਪਿਛਲੇ ਸਾਲ ਤਾਂ ਫੇਰ ਵੀ ਹੜ੍ਹ ਇੰਨਾ ਜ਼ਿਆਦਾ ਨਹੀਂ ਆਇਆ ਸੀਗਾ, ਚਲੋ ਜਿੱਧਰ ਨੁਕਸਾਨ ਹੋਇਆ ਉੱਧਰ ਤਾਂ ਹੋਇਆ ਹੀ ਸੀਗਾ, ਪਰ ਆਪਣੇ ਇੱਧਰ ਨਹੀਂ ਆਇਆ ਸੀਗਾ। ਹੁਣ ਇਸ ਵਾਰ ਤਾਂ ਪੈ ਰਿਹਾ, ਘੱਗਰ ਵੀ ਫੁੱਲ ਚੜਿਆ ਪਿਆ ਏ, ਪਤਾ ਨਹੀਂ ਕੀ ਬਣੂਗਾ ਕੀ ਨਹੀਂ।
ਸਵੇਰੇ ਬਸ ਲੇਟ ਉੱਠੇ, ਹੁਣ ਬਸ ਆਟਾ ਉਟਾ ਗੁੰਨਿਆ ਹੋਇਆ, ਸਬਜ਼ੀ ਬਣਾਉਣੀ ਹੈ ਹਜੇ। ਸਬਜ਼ੀਆਂ ਵੀ ਕੀ ਬਣਾਈਏ, ਕੁਛ ਵੀ ਉਹ ਨਹੀਂ ਕਰਦਾ ਹੈਗਾ, ਦਿਲ ਨਹੀਂ ਕਰਦਾ ਹੈਗਾ। ਪਰ ਕੀ ਕਰੀਏ ਹੈ ਨਾ, ਆਪਾਂ ਆਪਣੇ ਘਰੇ ਬੈਠੇ ਹਾਂ, ਆਪਣੇ ਪਰਿਵਾਰ ਨੂੰ ਵੀ ਦੇਖਣਾ ਹੈ, ਖਾਣਾ ਪੀਣਾ ਵੀ। ਪਰ ਮੀਂਹ ਜਿਹੜਾ ਬੰਦ ਹੋਣ ਦਾ ਬਿਲਕੁਲ ਨਾਮ ਨਹੀਂ ਲੈ ਰਿਹਾ ਹੈਗਾ। ਝਾੜੂ ਪੋਚੇ ਦਾ ਆਪਾਂ ਨੇ ਨਿਬੇੜ ਲਿਆ ਸਾਰਾ, ਬਸ ਹੁਣ ਰੋਟੀ ਬਣਾਉਣੀ ਰਹਿੰਦੀ, ਆਟਾ ਗੁੰਨਿਆ ਹੋਇਆ। ਸਬਜ਼ੀ ਮੇਰੇ ਕੋਲ ਪਈ ਸੀਗੀ, ਫਿਰ ਮੈਂ ਸੋਚਿਆ ਵੀ ਮੈਂ ਪੇਠੇ ਦੀ ਸਬਜ਼ੀ ਬਾਅਦ ਚ ਬਣਾ ਲੂੰਗੀ ਰੁਕ ਕੇ। ਪਹਿਲਾਂ ਉੱਥੇ ਕਿਆਰੀਆਂ ਚੋਂ ਪਾਣੀ ਕਢਾਇਆ ਭਈ, ਤੋਂ ਮੈਂ ਕਿਹਾ ਇਹਨਾਂ ਨੂੰ ਕਿਆਰੀਆਂ ਦੇ ਉਹ ਵੱਢ ਦੇ ਨੱਕੇ ਵੀ ਪਾਣੀ ਨਿਕਲ ਜਾਊਗਾ, ਨਹੀਂ ਬੇਲ ਜਿਹੜੀ ਪੇਠਿਆਂ ਦੀ ਸਾਰੀ ਖਰਾਬ ਹੋ ਜੂਗੀ। ਤੇ ਰਾਤੀ ਸਾਡੇ ਇੱਥੇ ਜਿਹੜੀ ਖੇਤਾਂ 'ਚ ਫੈਕਟਰੀ, ਗੋਦਰੇਜ ਫੈਕਟਰੀ, ਮੈਂ ਤਾਂ ਅੰਦਰ ਪਈ ਸੀਗੀ, ਸਰਦਾਰ ਜੀ ਨੂੰ ਦੇਖਿਆ, ਦੱਸਿਆ ਕਿ ਕਹਿੰਦੇ ਉੱਥੇ ਬਹੁਤ ਜ਼ਿਆਦਾ ਅੱਗ ਲੱਗ ਗਈ। ਦੇਖਿਆ ਇੰਨਾ ਧੂੰਆਂ ਹੈ, ਧੂੰਆਂ, ਬਹੁਤ ਧੂੰਆਂ ਸੀ। ਤੁਸੀਂ ਇਹ ਦੇਖ ਲਓ ਵੀ ਇੰਨੇ ਮੀਂਹ ਪੈਂਦੇ 'ਚ ਵੀ ਅੱਗ ਲੱਗ ਗਈ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਹੋਣਾ ਉੱਥੇ ਹਨਾ। ਬਹੁਤ ਜ਼ਿਆਦਾ ਧੂੰਆਂ ਸੀਗਾ ਰਾਤੀ ਤਾਂ, ਅਸੀਂ ਕੋਠੇ ਤੇ ਚੜ੍ਹ ਕੇ ਦੇਖਿਆ। ਲਓ ਜੀ, ਤੇ ਦੁੱਧ ਨੂੰ ਉਬਾਲੀ ਦਵਾਉਣ ਵਾਸਤੇ ਦੁੱਧ ਗਰਮ ਕਰੀਏ। ਆਪਾਂ ਤਾਂ ਫਿਰ ਵੀ ਆਪਣੇ ਘਰੇ ਬੈਠੇ ਆ ਨਾ, ਤੁਹਾਨੂੰ ਉਹਨਾਂ ਦੇ ਜਿਹੜੇ ਵਿਚਾਰੇ ਦੇ ਘਰ ਹੜ ਗਏ ਹੜ੍ਹਾਂ ਦੇ ਵਿੱਚ। ਇੱਕ ਅੱਜ ਮੈਂ ਖਬਰ ਦੇਖ ਰਹੀ ਸੀਗੀ, ਇੱਕ ਲੇਡੀ ਵਿਚਾਰੀ ਉਹ ਇੰਨਾ ਰੋ ਰਹੀ ਸੀਗੀ, ਨਾ ਤਾਂ ਉਹ ਤੋਂ ਰੋਇਆ ਜਾਵੇ ਵਿਚਾਰੀ, ਨਾ ਬੋਲਿਆ ਹੀ ਜਾਵੇ, ਮਤਲਬ ਕਿ ਇੰਨਾ ਕੁ ਉਹਦੇ ਮਨ 'ਚ ਦੁੱਖ ਸੀਗਾ। ਕਹਿੰਦੀ ਮੇਰੇ ਤਿੰਨ ਬੱਚੇ ਸੀਗੇ, ਦੋ ਬੱਚੇ ਤਾਂ ਹੜ੍ਹ 'ਚ ਹੜ੍ਹ ਗਏ, ਕਹਿੰਦੀ ਕੁਛ ਨਹੀਂ ਪਤਾ ਲੱਗਿਆ ਵੀ ਕਿੱਧਰ ਚਲੇ ਗਏ। ਇੱਕ ਸੀਗਾ ਕੋਈ ਛੋਟਾ ਜਿਹਾ ਉਹਨੇ ਗੋਦੀ ਚੱਕਿਆ ਹੋਇਆ ਸੀਗਾ, ਕਹਿੰਦੀ ਇਹਨੂੰ ਮੈਂ ਸੰਭਾਲ ਕੇ ਰੱਖਿਆ ਹੋਇਆ। ਪਤਾ ਨਹੀਂ ਇੱਕ ਪੰਜ ਸਾਲ ਦਾ ਸੀਗਾ, ਇੱਕ ਪਤਾ ਨਹੀਂ ਕਿੰਨੇ ਸਾਲ ਦਾ ਸੀਗਾ। ਸੋਚ ਸੋਚ ਕੇ ਮਨ ਐ ਹੁੰਦਾ ਵੀ ਹਾਏ ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਉੱਪਰ ਰੱਬ ਮੀਂਹ ਪਾਉਣ ਤੋਂ ਨਹੀਂ ਹਟ ਰਿਹਾ। ਕੱਪੜੇ ਧੋਤੇ ਸੀਗੇ ਸ਼ਾਮੀ, ਮੈਂ ਮਸ਼ੀਨ ਅੰਦਰ ਕਰੀ ਹੋਈ ਸੀਗੀ ਹਨਾ, ਮਸਾਂ ਹੀ ਕੱਪੜੇ ਪੂਰੇ ਚੜੇ ਸਿਰੇ, ਕਿਉਂਕਿ ਕੱਪੜੇ ਕਾਫੀ ਹੋ ਗਏ ਸੀਗੇ, ਦੋ ਦਿਨਾਂ ਤੋਂ ਧੋਏ ਨਹੀਂ ਨਾ। ਮੈਂ ਤਾਂ ਫਿਲਟਰ ਵਾਲੇ ਪਾਣੀ ਦੀ ਵੀ ਇੱਕ ਬਾਲਟੀ ਭਰ ਲਈ, ਘੜਾ ਭਰਿਆ ਹੋਇਆ, ਇੱਕ ਫਿਲਟਰ ਭਰਿਆ ਹੋਇਆ ਉੱਪਰੋਂ। ਫਿਰ ਉਹ ਤੋਂ ਬਾਅਦ ਚ ਲਾਈਟ ਹੀ ਨਹੀਂ ਆਈ। ਮੈਂ ਸੋਚ ਰਹੀ ਸੀ ਕਿ ਵੀ ਇੱਕ ਦੋ ਭਾਂਡਾ ਹੋਰ ਭਰ ਕੇ ਰੱਖ ਲਾਂ, ਕਿਉਂਕਿ ਕੀ ਦਵਾਰ ਹੈ ਹਨਾ, ਜੇ ਪਾਣੀ ਹੜ੍ਹ ਆ ਗਿਆ, ਮੋਟਰਾਂ 'ਚ ਕਿਧਰੇ ਪਾਣੀ ਪੈ ਹੋ ਗਿਆ ਹਨਾ, ਫਿਰ ਪੀਣ ਵਾਲਾ ਪਾਣੀ ਵੀ ਖਰਾਬ ਹੋ ਜਾਊਗਾ। ਪੀਣ ਨੂੰ ਪਾਣੀ ਤਾਂ ਚਲੋ ਪੀ ਜਾਵਾਂਗੇ, ਪਰ ਆਪਾਂ ਨੂੰ ਆਪਣੇ ਆਪਣੇ ਘਰ ਦਾ ਫਿਕਰ ਹੈ ਨਾ, ਰੱਬ ਨੂੰ ਸਾਰੀ ਦੁਨੀਆ ਦਾ ਫਿਕਰ ਹੈ। ਰੱਬਾ ਬੱਸ ਕਰ ਹੁਣ ਤਾਂ, ਬਖਸ਼ ਦੇ ਪੰਜਾਬ ਨੂੰ। ਤੁਸੀਂ ਇਹ ਦੇਖ ਲਓ ਵੀ ਜਿੰਨਾ ਵੀ ਹੜ੍ਹ, ਕਰੋਨਾ, ਕੋਈ ਵੀ ਆਫਤ ਹਨਾ, ਸਾਰੀ ਪੰਜਾਬ ਤੇ। ਪੰਜਾਬ ਹੀ ਪਤਾ ਨਹੀਂ ਕਿਉਂ ਇੰਨਾ ਬਰਬਾਦ ਹੁੰਦਾ ਹੈ, ਪਰ ਫਿਰ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਇੰਨਾ ਹੌਸਲਾ ਹੈ ਨਾ। ਤੁਸੀਂ ਦੇਖੋ ਵੀ ਕਿੰਨੇ ਜ਼ਿਆਦਾ ਉੱਥੇ ਸੇਵਾ ਪਹੁੰਚਾ ਰਹੇ ਨੇ ਟਰੈਕਟਰ ਟਰਾਲੀਆਂ 'ਚ ਭਰ ਭਰ ਕੇ ਹਨਾ। ਉਹੀ ਟਰੈਕਟਰ ਅੱਜ ਸੇਵਾ ਕਰ ਰਹੇ ਨੇ ਜਿਨ੍ਹਾਂ ਨੂੰ ਕਹਿੰਦੇ ਸੀਗੇ ਵੀ ਬੰਦ ਕਰ ਦਿਓ, ਕਰਜ਼ੇ ਲੈ ਕੇ ਇਹ ਕਰ ਲਿਆ ਉਹ ਕਰ ਲਿਆ, ਟਰੈਕਟਰ ਦੇ ਚਲਾਨ ਕਰਦੇ ਸੀ, ਅੱਜ ਉਹੀ ਟਰੈਕਟਰ ਚੱਲ ਰਹੇ ਨੇ ਉੱਥੇ। ਸਰਕਾਰ ਤਾਂ ਕੋਈ ਨਹੀਂ ਪਹੁੰਚੀ ਚੱਜ ਨਾਲ।
ਕੱਲ੍ਹ ਦਾ ਮੈਂ ਪੋਚਾ ਲਾਇਆ ਨਹੀਂ ਸੀਗਾ, ਅੱਜ ਲਾਇਆ ਏ। ਅੱਜ ਵੀ ਤਾਂ ਲਾਣਾ ਪੈ ਗਿਆ ਮੈਨੂੰ, ਉਹਦੇ ਕਰਕੇ ਨਾ ਸਾਰੇ ਘਰ ਦੇ ਵਿੱਚ ਪ- ਪੈੜਾਂ ਜਿਹੀਆਂ ਹੋ ਗਈਆਂ ਸੀਗੀਆਂ, ਨਹੀਂ ਤਾਂ ਇੰਨਾ ਜ਼ਿਆਦਾ, ਕਿਉਂਕਿ ਬਾਹਰ ਜਾਂਦੇ ਨਹੀਂ ਹੈਗੇ, ਅੰਦਰ ਅੰਦਰ ਬੈਠੇ ਨੇ, ਕਿਹੜੇ ਘਰ 'ਚ ਖੰਡਾਰਾ ਪੈਂਦਾ ਇੰਨਾ। ਇੱਕ ਕੁਛ ਜੇ ਬੱਚੇ ਛੋਟੇ ਹੋਣ ਤਾਂ ਖਲਾਰਾ ਪੈਂਦਾ, ਉਦੋਂ ਤਾਂ ਹੁਣ ਵੱਡਾ ਹੋ ਗਿਆ, ਉਦੋਂ ਮੈਂ ਇੰਨਾ ਖਲਾਰਾ ਨਹੀਂ ਪਾਉਂਦਾ ਹੈਗਾ। ਲਓ ਜੀ, ਉਧਰ ਬੱਚਿਆਂ ਦੇ ਸਕੂਲ ਖੋਲ੍ਹਣ ਦੀਆਂ ਕੱਲ੍ਹ ਨੂੰ ਉਹ ਕਰੀਆਂ ਪਈਆਂ ਨੇ ਵੀ ਪੇਪਰ ਚੱਲ ਰਹੇ ਨੇ ਹਨਾ। ਉਧਰ ਟਿਊਸ਼ਨ ਗਿਆ ਮਸਾਂ ਇਹ, ਮੈਂ ਤਾਂ ਭੇਜ ਨਹੀਂ ਰਹੀ ਸੀਗੀ, ਮੈਨੂੰ ਕਹਿੰਦਾ ਮੰਮਾ ਮੈਂ ਅੱਜ ਟਿਊਸ਼ਨ ਜਾਣਾ ਜ਼ਰੂਰ ਹੈ, ਵੀ ਫਿਰ ਕੱਲ੍ਹ ਨੂੰ ਪੇਪਰ ਹੈ, ਫਿਰ ਕੀ ਬਣੂਗਾ। ਪਰ ਮੈਨੂੰ ਨਹੀਂ ਲੱਗਦਾ ਹੈਗਾ ਜਿਹੜੇ ਹਾਲਾਤ ਨੇ ਵੀ ਸਕੂਲ ਖੁੱਲਣਗੇ। ਉੱਪਰੋਂ ਮੀਂਹ ਪੈ ਰਿਹਾ, ਮੀਂਹ ਵੀ ਸਵੇਰ ਦਾ ਪੈ ਰਿਹਾ। ਨਵਾਂ ਅੰਡਰਬ੍ਰਿਜ ਤਾਂ ਫੁੱਲ ਪਾਣੀ ਦਾ ਭਰਿਆ ਹੋਇਆ ਕਹਿੰਦੇ, ਪੁਰਾਣੇ 'ਚ ਤਾਂ ਫੇਰ ਵੀ ਕਹਿੰਦੇ ਪਾਣੀ ਘੱਟ ਹੈ। ਇੱਕ ਤਾਂ ਰਾਜਪੁਰੇ ਆਉਣਾ ਜਾਣਾ ਵੀ ਔਖਾ ਹੋ ਜਾਂਦਾ ਹੈ। ਲਓ ਜੀ, ਰੋਟੀ ਪਾਣੀ ਬਣਾਈਏ, ਰੋਟੀ ਪਾਣੀ ਬਣਾ ਕੇ ਆਪਣਾ ਕੱਦੂ ਚੀਰ ਲੈਂਦੀ ਹਾਂ, ਫਿਰ ਕੱਦੂ ਦੀ ਸਬਜ਼ੀ ਬਣਾਉਂਗੀ। ਪਹਿਲਾਂ ਤੇਈ 'ਚ ਪਾਣੀ ਆਇਆ, ਚੌਵੀ ਲੰਘਿਆ, ਪੱਚੀ ਹੋਈ, ਤੇਈ 'ਚ ਚਲੋ ਇੰਨਾ ਜ਼ਿਆਦਾ ਨਹੀਂ ਆਇਆ। ਜਦੋਂ ਪਹਿਲਾਂ ਵਾਲੇ ਟਾਈਮ 'ਚ ਅਠਾਸੀ 'ਚ ਹਨਾ, ਪੈਂਹਠ 'ਚ, ਦੋ ਹਜ਼ਾਰ 'ਚ, ਪਤਾ ਨਹੀਂ ਕਿੰਨੇ 'ਚ ਹਨਾ, ਤੇ ਕਹਿੰਦੇ ਹੁਣ ਪੱਚੀ 'ਚ, ਪੱਚੀ 'ਚ ਤਾਂ ਜ਼ਿਆਦਾ ਹੀ ਬੁਰਾ ਹਾਲ ਹੋ ਰਿਹਾ ਹੈ। ਹੁਣ ਦੇ ਉੱਜੜੇ ਹੋਏ ਕਦੋਂ ਕਾਮਯਾਬ ਹੋਵਾਂਗੇ ਹਨਾ। ਪਹਿਲਾਂ ਦੇ ਮਸਾਂ ਹਨਾ ਪਾਣੀ ਨੇ ਉਜਾੜਾ ਕੀਤਾ ਹੋਇਆ, ਮਸਾਂ ਕਾਮਯਾਬ ਹੋਏ ਸੀਗੇ। ਤੁਸੀਂ ਇਹ ਦੇਖ ਲਓ ਵੀ ਹੁਣ ਦੇ ਜਿਹੜੇ ਘਰਾਂ ਦਾ ਉਜਾੜਾ ਹੋ ਗਿਆ, ਜਿਹੜੇ ਘਰ ਦੇ ਘਰ ਢਹਿ ਗਏ, ਸਮਾਨ ਖਰਾਬ ਹੋ ਗਿਆ, ਉਹ ਵਿਚਾਰੇ ਕਦੋਂ ਕਾਮਯਾਬ ਹੋਣਗੇ। ਲਓ ਜੀ, ਆਪਾਂ ਰੋਟੀ ਬਣਾ ਲਈਏ, ਰੋਟੀ ਬਣਾ ਕੇ ਤੁਹਾਨੂੰ ਥੋੜੀ ਦੇਰ ਬਾਅਦ ਚ ਮਿਲਾਂਗੇ। ਲਿਆਏ ਦਾਣਾ? ਕਿੰਨਾ ਕੁ ਪਾਣੀ ਦਾ? ਪੱਚੀ ਤੇਰਾ ਭਰਿਆ ਵਾ ਚੱਲ ਰਿਹਾ ਫੁੱਲ ਹੈ। ਕਿੰਨਾ ਔਖਾ ਹੋਇਆ ਪਿਆ। ਸੁੱਖੀ ਨਿਕਲ ਗਿਆ ਕੈਰੀਆਂ ਦਾ ਪਾਣੀ ਹੈ, ਹਜੇ ਤੱਕ ਖੜੇ ਕੁਛ ਪੈ ਵੀ ਰਿਹਾ ਨਾ ਮੀਂਹ। ਅੱਛਾ, ਉਹ ਕੱਦੂ ਉੱਪਰ ਕਰਤੇ ਹੈ ਹੋਲਾ। ਚੱਲ ਮੈਸਾਂ ਦਾ ਚੋਕਰ ਤਾਂ ਆ ਗਿਆ, ਮੈਸਾਂ ਦਾ ਖਾਉਂਗੀ ਹੈ। ਅ ਫਿਰ ਬੰਦ ਨਾ ਕਰੋ, ਹੁਣੀ ਮਾਰ ਦੋ, ਫਿਰ ਵਿੱਚ ਕੀੜੀਆਂ ਹੋ ਜਾਣੀਆਂ। ਦੋ ਕੱਪੜਾ ਕੱਢ ਕੇ ਉਹ ਅਗਲੇ ਪਾਸੇ ਹੈ ਇਹ।
ਕੱਢ ਲੈ।
ਕਿਆ ਸਮਾਨ ਲੈ ਕੇ ਆਏ ਹੈ?
ਸਬਜ਼ੀਆਂ ਬਹੁਤ ਮਹਿੰਗੀਆਂ ਹੋ
ਖੜੇ ਕਰ, ਮੈਂ ਮਾਰ ਦੇਵਾਂ, ਮਾਰ ਦੇਵਾਂ। ਕਿਹੜੇ ਲੈ ਕੇ ਆਏ? ਬੂੰਦੀ ਤਾਂ ਲੈ ਕੇ ਆਏ, ਟਮਾਟਰ, ਹੋਰ ਸਬਜ਼ੀ ਕਿਆ ਲੈ ਕੇ ਆਏ? ਸ਼ਿਮਲਾ ਮਿਰਚ ਭਲਾ ਉਦੋਂ ਨੇ ਖਾਣੀ ਹੈਗੀ। ਕੱਪੜਾ ਤਾਂ ਉਹ ਪਰਲੀ ਸਾਈਡ ਪਿਆ। ਰੋਟੀ ਪੀਜ਼ਾ ਬਣਾ। ਹਾਂ, ਚਲ ਇਹ ਵੀ ਮੱਝਾਂ ਵਾਸਤੇ ਆ ਗਿਆ ਸਮਾਨ, ਦਾਣਾ ਦੂਣਾ ਹਨਾ। ਕਈ ਵਾਰੀ ਕੱਖ ਵੀ ਨਹੀਂ ਵੱਢੇ ਜਾਂਦੇ, ਜੇ ਮੰਨ ਲਓ ਪਾਣੀ ਆ ਵੀ ਗਿਆ ਚੋਕਰ, ਤੂੜੀ ਵਧਾ ਕੇ ਰੱਖਦੇ ਆ ਅੰਦਰ। ਜੇ ਆਪਣਾ ਤੂੜੀ ਤਾੜੀ ਪਾਈ ਤਾਂ ਓਹੋ ਉੱਪਰ ਤੇ ਪਾਣੀ ਡਿੱਗਿਆ ਇੱਕਦਮ ਵੀ ਆਪਣਾ ਮੱਝਾਂ ਨੂੰ ਪਾਣੀ ਤਾਂ ਜਾਣ ਦੋ। ਮੈਂ ਤਾਂ ਪਾਣੀ ਦੀ ਬੋਤਲ ਵੀ ਭਰ ਕੇ ਭੇਜੀ ਸੀਗੀ ਨਾਲ ਵੀ ਪਾਣੀ ਲੈ ਜਾਓ, ਕੀ ਪਤਾ ਲੱਗਦਾ ਹਨਾ ਬੰਦੇ ਨੂੰ ਕਈ ਵਾਰੀ ਪਾਣੀ ਦੀ ਤਿਹਾ ਲੱਗ ਜਾਵੇ। ਆ ਦੇਖੋ, ਹਜੇ ਵੀ ਤੁਹਾਨੂੰ ਇੱਧਰ ਬਾਹਰ ਦੇ ਹਾਲਾਤ ਦਿਖਾ ਕੇ ਲਿਆਵਾਂ। ਇੱਕ ਸਾਡਾ ਦਾਣੇ ਵਾਲਾ ਘਰ ਵੀ ਉੱਪਰੋਂ ਕੱਚਾ ਰਖਾ ਲਿਆ ਪਹਿਲਾਂ, ਕਹੀ ਗਏ ਬਾਲਿਆਂ ਵਾਲਾ ਘਰ ਠੰਡਾ ਰਹਿੰਦਾ ਏ, ਠੰਡਾ ਰਹਿੰਦਾ ਏ। ਸਾਰਾ ਕੁਝ ਕਰਿਆ ਹੋਇਆ, ਫਿਰ ਵੀ ਉਹ ਰਿਸੀ ਜਾਂਦਾ ਪਾਣੀ। ਹਾਏ, ਖਾਸਾ ਹੋ ਗਿਆ ਪਾਣੀ ਤਾਂ ਇੱਧਰ। ਆਹ ਦੇਖੋ, ਮੰਮੀ ਮੇਰੇ ਬਾਰ-ਬਾਰ ਫੋਨ ਕਰੀ ਕਹਿੰਦੇ ਇੱਥੇ ਮੇਰੇ ਰੇਤੇ ਦੇ ਥੈਲੇ ਲਵਾ ਲਓ ਭਰਾ ਕੇ। ਆ ਦੇਖੋ, ਪਾਣੀ ਤਾਂ ਇੱਧਰ ਚੜਨ ਲੱਗ ਗਿਆ ਇੱਧਰਲੀ ਸਾਈਡ ਤਾਂ। ਆਹ ਅੰਦਰੋਂ ਰਿਸ ਰਿਸ ਕੇ ਆ ਰਿਹਾ, ਟਾਹਣੀਆਂ ਵੀ ਟੁੱਟ ਗਈਆਂ ਅੰਬ ਦੀ, ਪਤਾ ਨੀ ਕਿਆ ਹਨੇਰੀ ਹਨੂਰੀ ਆਈ। ਆ ਦੇਖੋ, ਪਾਣੀ ਪਾਣੀ ਆਲੇ ਦੁਆਲੇ, ਚਰੀ 'ਚ ਵੀ ਬਹੁਤ ਪਾਣੀ ਫਿਰ ਰਿਹਾ। ਇੱਧਰ ਤਾਂ ਖਾਸਾ ਹੋਣਾ। ਉਹ ਇੱਕ ਸੰਤਰਾ ਟੁੱਟ ਗਿਆ। ਮੈਂ ਉਦੋਂ ਉਹਨਾਂ ਨੂੰ ਰੋਟੀ ਪਾਣੀ ਦੇ ਦੇਵਾਂ, ਫਿਰ ਤੁਹਾਨੂੰ ਕੋਠੇ ਤੇ ਚੜ੍ਹ ਕੇ ਦਿਖਾ ਕੇ ਲਿਆਉਂਗੀ ਆਲੇ ਦੁਆਲੇ ਦਾ ਵਿਊ। ਹਜੇ ਵੀ ਬੱਦਲ ਚੱਲ ਫੁੱਲ ਹੋ ਰਹੀ ਹੈ, ਪੂਰਾ ਹਲਕਾ ਉਹ ਹੋਇਆ ਪਿਆ ਏ ਆਲੇ ਦੁਆਲੇ ਮੌਸਮ। ਸੁੱਖੀ ਆ ਹੀ ਕੇ ਮੂਰੇ ਤੇ ਨਾ ਆਹ ਹਟਾ ਦੇ, ਜਿਹੜਾ ਆਹ ਪੰਤਾਲਾ ਜਿਹਾ ਬਣਾਇਆ ਵਾ ਨਾ ਉਰੇ, ਆਹ ਕਵਾੜ ਜਿਹਾ ਹਟਾ ਦੇਗੇ ਮੂਰੇ ਤੇ, ਪਾਣੀ ਸਿੱਧਾ ਲੰਘੀ ਜਾਊਗਾ। ਹਾਂਜੀ, ਰੋਟੀ ਖਾਓ ਪੁੱਤ। ਪਾਪਾ ਜੀ ਵੀ ਸਾਡੇ ਆਰਾਮ ਨਾਲ ਅੰਦਰ। ਅਸੀਂ ਤਾਂ ਕਿਹਾ, ਪਾਪਾ ਜੀ ਸਾਡੇ ਨੇ ਬਾਗੜ ਜਾਣਾ ਸੀਗਾ ਅੱਜ, ਅਸੀਂ ਕਿਹਾ ਬਾਗੜ ਨਾ ਜਾਓ, ਬਸ ਆਪਣਾ ਪਏ ਰਹੋ ਘਰੇ ਆਰਾਮ ਨਾਲ।
ਰੋਟੀ ਪਾਣੀ ਦਾ ਆਪਾਂ ਨੇ ਨਿਬੇੜ ਲਿਆ ਸੀਗਾ। ਆ ਦੇਖੋ ਪਾਣੀ ਆ ਆ ਗਿਆ, ਉਹਦਾ ਕੁੱਪਾਂ ਨੂੰ ਟੱਚ ਕਰ ਗਿਆ ਪਾਣੀ। ਇੱਧਰ ਵੀ ਆ ਐਨ ਭਰਿਆ ਪਿਆ, ਉੱਚੇ ਤੱਕ ਆ ਗਿਆ ਪਾਣੀ ਵੀ। ਆ ਤੁਹਾਨੂੰ ਅੱਗੇ ਤੱਕ ਦਿਖਾ ਕੇ ਲੈ ਕੇ ਗਿਆ। ਦੇਖੋ ਆ ਕੁੱਪਾਂ 'ਚ ਪਾਣੀ ਐਨ ਵੜ ਗਿਆ, ਇੱਧਰ ਆ ਗਿਆ। ਹਲੇ ਤਾਂ ਮੀਂਹ ਰੁਕ ਗਿਆ ਹੁਣ ਤਾਂ, ਪਰ ਹਲਕੀ ਹਲਕੀ ਭੂਰ ਜਿਹੀ ਤੁਹਾਨੂੰ ਦਿਸਦੀ ਹੋਣੀ ਪੈਂਦੀ ਪਾਣੀ 'ਚ, ਪਤਾ ਲੱਗ ਰਿਹਾ ਵੀ ਹਾਂ ਮੀਂਹ ਪੈ ਰਿਹਾ ਹਲਕਾ ਹਲਕਾ ਜਿਹਾ। ਦੇਖੋ ਇੱਧਰ ਵੀ ਆ ਆ ਗਿਆ ਕੁੱਪਾਂ ਤੱਕ ਪਾਣੀ। ਆ ਗੁਹਾਰੇ 'ਚ ਪਤਾ ਨੀ ਕਿਹਦਾ ਬਲਦ ਆ ਗਿਆ। ਆ ਦੇਖੋ, ਖਾ ਲੈ ਬਈ ਖਾ ਲੈ, ਤੈਂ ਵੀ ਖਾਣਾ ਹੈ ਕੁਛ ਨਾ ਕੁਛ ਤਾਂ। ਆ ਦੇਖੋ ਇੱਧਰ ਆ ਭਰਿਆ ਪਿਆ ਏ। ਉਹ ਉੱਧਰ ਤੁਹਾਨੂੰ ਉਹ ਉੱਧਰ ਤੁਹਾਨੂੰ ਵਾਈਟ ਸੂਟ ਵਾਲਾ ਕੱਪੜਿਆਂ ਵਾਲਾ ਬੰਦਾ ਦਿਸ ਰਿਹਾ ਹੋਣਾ ਟਰੈਕਟਰ ਤੋਂ ਅੱਗੇ। ਉਹ ਉੱਥੇ ਨਾ ਪਾਣੀ ਸੜਕ ਤੇ ਹੀ ਚੱਲ ਰਿਹਾ ਏ, ਅੱਧੀ ਸੜਕ ਤੇ ਪਾਣੀ ਚੱਲ ਰਿਹਾ। ਆਹ ਪਤਾ ਨੀ ਕਿਸ ਚੀਜ਼ ਦੀ ਬੇਲ ਜੰਮ ਗਈ। ਆਹ ਦੇਖ ਲਓ ਇੰਨਾ ਇੰਨਾ ਪਾਣੀ ਭਰਿਆ ਪਿਆ ਸਾਡੇ ਆਲੇ ਦੁਆਲੇ ਘਰ ਦੇ, ਜਾਣੀ ਕਿ ਇੰਨਾ ਇੰਨਾ ਪਾਣੀ ਹੈ। ਇੱਧਰ ਵੀ ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਬਾਬਾ ਸੁੱਖ ਰੱਖੇ ਸਾਰਿਆਂ ਤੇ, ਮਿਹਰ ਬਣਾ ਕੇ ਰੱਖੇ ਵੀ ਬਸ ਮੀਂਹ ਹਟ ਜਾਵੇ, ਹੜ੍ਹ ਨਾ ਆਉਣ ਹੁਣ। ਉਹ ਨਾ ਸਾਹਮਣੇ ਆਹ ਤੁਹਾਨੂੰ ਪਰਲੇ ਪਾਸੇ ਜਾ ਕੇ ਦਿਖਾਉਂਗੀ। ਆਹ ਜਿਹੜੀ ਕੰਪਨੀ ਆ ਉਹ ਪਿੱਛੇ ਇੱਕ ਗੋਦਰੇਜ ਕੰਪਨੀ ਆ ਹਨਾ, ਉੱਥੇ ਰਾਤੀ ਅੱਗ ਲੱਗੀ ਸੀਗੀ। ਦੇਖਦੀ ਚਾਚਾ ਜੀ ਦੇ ਘਰ ਕੰਨੀ ਦਿਖਾਓ, ਤੁਹਾਨੂੰ ਜ਼ਰੂਰ ਦਿਖਾਉਂਗੀ। ਇੱਕ ਦੋ ਵੀਡੀਓ ਵੀ ਆਈ ਸੀਗੀ ਰਾਜਪੁਰੇ ਦੀ, ਮਤਲਬ ਕਿ ਰਾਜਪੁਰੇ ਕੋਈ ਵਲੋਗਰ ਹੋਣਾ, ਉਹਨਾਂ ਨੇ ਪਾਈ ਸੀਗੀ ਵੀਡੀਓ ਵੀ ਇੱਥੇ ਉਹਨੂੰ ਅੱਗ ਲੱਗ ਗਈ ਕੰਪਨੀ ਨੂੰ। ਹੁਣ ਨਿਕਲੇ ਅਸੀਂ ਤਾਂ ਮਾੜੇ ਮਾੜੇ ਬਾਹਰ, ਨਹੀਂ ਤਾਂ ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ ਸੀਗਾ। ਇੱਧਰ ਵੀ ਚਾਚਾ ਜੀ ਦੀ ਕੰਧ ਨੂੰ ਟੱਚ ਹੋ ਗਿਆ ਪਾਣੀ, ਪਰਲੀ ਸਾਈਡ ਤਾਂ ਜ਼ਿਆਦਾ ਹੋ ਗਿਆ ਕਹਿੰਦੇ, ਇੱਧਰ ਹਜੇ ਠੀਕ ਠੀਕ ਜਾਈਏ। ਆ ਦੇਖੋ ਹਜੇ ਵੀ ਕਿਣਮਣ ਕਿਣਮਣ ਹੋ ਰਹੀ ਹੈ, ਬੜਾ ਬੁਰਾ ਹਾਲ ਹੋਇਆ ਪਿਆ। ਪਿਛਲੇ ਸਾਲ ਉਹ ਉੱਥੇ ਦੀ ਟੱਪਿਆ ਸੀਗਾ ਪਾਣੀ, ਉਹ ਟਰਾਲੀ ਤੋਂ ਪਰਲੇ ਪਾਸੇ। ਹੁਣ ਪਤਾ ਨਹੀਂ, ਦੇਖ ਕੇ ਆਉਂਗੀ। ਚਲ ਜਿਹੜੀ ਲੰਬੀ ਜੀ ਹੈ,
ਤੂੰ ਬੋਲਦੀ ਦੋਵੇਂ ਪਾ ਦੇ, ਨੀਲੀ ਹਰ ਚਿੱਟੀ ਬੰਨ੍ਹ ਲਈ, ਆਪੇ ਦੇਖੀ ਜਾਏਗੀ ਲੋਕ।
ਇੱਕ ਨੀਲੀ ਚਿੱਟੀ ਹੈ, ਚੱਲ ਕੋਈ ਤਾਂ ਹੋਏਗੀ ਉਹ। ਚਾਚੀ ਇੱਧਰ ਵੀ ਖਾਸਾ ਪਾਣੀ ਹੈ, ਉਹ ਦੇਖੋ ਭਰਿਆ ਪਿਆ ਉੱਧਰ। ਚੜ ਗਈ ਬਈ ਧੁੱਪ ਹੁਣ ਤਾਂ, ਹੁਣ ਤਾਂ ਹੋ ਜਾਏਗਾ ਬਚਾਓ।
ਉਹ ਦੇਖੋ ਉਧਰ ਸਾਰੀ ਚਰੀ 'ਚ ਪਾਣੀ ਓ ਪਾਣੀ। ਇੱਧਰ ਘੱਟ ਹੈ, ਮੈਂ ਕਹਿੰਦੀ ਚਾਚੀ ਪਾਣੀ ਇੱਧਰ ਘੱਟ ਹੈ ਪਾਣੀ।
ਹਾਂ, ਇੱਧਰ ਘੱਟ ਹੈ।
ਮਾਰੇ ਵਾਲੀ ਸਾਈਡ ਉੱਧਰ ਤੇ ਜ਼ਿਆਦਾ ਹੈ। ਉਹ ਪਤਾ ਨਹੀਂ ਉਹ ਇਕੱਠਾ ਹੋ ਗਿਆ ਉੱਥੇ, ਉਹ ਲੰਘਣੇ ਨੂੰ ਉਹਨੂੰ ਹੈ ਨਹੀਂ ਜਗ੍ਹਾ, ਤਾਂ ਉਹ ਇਕੱਠਾ ਹੋਇਆ ਵਾ ਜ਼ਿਆਦਾ।
ਹੈ ਨਹੀਂ ਜਗ੍ਹਾ ਤਾਂ ਹੀ।
ਮਾਰੀ ਚਰੀ ਮਾਰ ਦਾ ਗੇਟ ਤੱਕ ਐਮਐਲਏ ਕੀ ਥੋੜੀ ਜਿਹੀ ਦੂਰ ਰਿਹਾ ਵਾ ਗੇਟ ਤੇ ਪਾਣੀ। ਹਾਂ, ਉਹ ਜੱਸੂ ਨਾ ਕਿ ਕਿੰਨੂ ਭਰੇ ਪਏ ਐ, ਇਹੋ ਜਿਹੇ ਮਾਰੇ ਲੱਗ ਰਹੇ ਐ। ਮਾਰਾ ਛੋਟਾ ਹੈ ਹਜੇ। ਬਸ ਚੜ ਗਈ ਧੁੱਪ ਹੁਣ ਤਾਂ।
ਮੈਂ ਕੁੱਤੇ ਇਹਨੂੰ ਪਾ ਦਿਆਂ ਦੋ।
ਨਾਲੇ ਪੇਠਾ ਚੀਰ ਲਵਾਂ। ਹੈ ਕਣੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਹਾਂ, ਕਣੀਆਂ ਆ ਗਈਆਂ।
ਮੈਂ ਤਾਂ ਉਵੇਂ ਮੰਜੀ ਕਢਾਈ ਬਾਹਰ ਦੱਸ।
ਉਦੋਂ ਨਹੀਂ ਆਇਆ।
ਨਾ, ਉਦੋਂ ਦਾ ਆਪਣਾ ਫੋਨ ਦਾ ਵੀ ਹੋ ਗਿਆ। ਮੈਂ ਤਾਂ ਸਟੈਂਡ ਵੀ ਬਾਹਰ ਜਾਂਦਾ। ਥੋੜੀ ਦੇਰ ਮੀਂਹ ਹਟਿਆ ਸੀਗਾ ਜੀ, ਦੁਬਾਰਾ ਫੇਰ ਪੈਣਾ ਸ਼ੁਰੂ ਹੋ ਗਿਆ। ਮੈਂ ਤਾਂ ਕਿਹਾ ਚਲੋ ਮੀਂਹ ਹਟ ਗਿਆ।
ਇਸੇ ਕੁੰਡੇ ਕਿਉਂ ਤੋੜਦੇ ਗਲਾਸ 'ਚ?
ਤੋੜੀ ਨਹੀਂ ਹੈ, ਉਹ ਟੁੱਟ ਗਏ।
ਲੈ।
ਅੱਧਾ ਪੇਠਾ ਨਾ ਬਣਾ ਲਾਂ, ਸਾਰਾ ਨਹੀਂ ਬਣਾਉਂਦੀ ਮੈਂ।
ਮੈਂ ਮੈਂ ਤਾਂ ਖਾਣਾ ਨਹੀਂ।
ਖਾਣਾ ਕਿਉਂ ਨਹੀਂ ਹੈਗਾ? ਆ ਤਾਂ ਕੋਈ ਗੱਲ ਨਹੀਂ ਬਣੀ ਹੈਗੀ, ਫਿਰ ਹੋਰ ਕੋਈ ਸਬਜ਼ੀ ਨਹੀਂ ਹੈਗੀ ਹੁਣ ਤਾਂ ਬਈ ਪੇਠਾ ਹੀ ਮਿਲੇਗਾ।
ਮੈਂ ਤਾਂ ਜੂਸ ਹੀ ਪੀ ਲੈਣਾ।
ਇਹਨੂੰ ਤੋੜੀ ਮੜ ਜਾਏਗਾ।
ਤੋੜ ਤਾਂ ਮੈਂ ਦੂੰਗਾ, ਤੂੰ ਡੋਲੇਂਗੀ ਪੀ ਲੈ ਇੰਨਾ।
ਦੇਖ ਮੇਰੇ ਕੱਪੜੇ ਗਿੱਲੇ ਹੋ ਜਾਣੇ ਸਾਰੇ ਉਹ। ਆ ਇੰਨਾ ਕੁ ਪੀਸ ਬਣਾ ਲੈ, ਮੈਂ ਇਹਨੂੰ ਲਪੇਟ ਕੇ ਰੱਖ ਦੇਣਾ।
ਫਿਰ ਨਾ ਫਿਰ ਨਾ ਵੀ ਮੇਰੇ ਵਿੱਚ ਲੱਗੀ ਗਈ।
ਚਲ ਕੋਈ ਨਹੀਂ, ਤੁਸੀਂ ਪੀ ਲਓ, ਮੈਂ ਕੀ ਇੱਥੇ ਗੱਲ ਹੈ। ਉਦੋਂ ਦਾ ਭਾਈ ਰੱਬ ਸੁੱਕਾ, ਮਤਲਬ ਕਿ ਸੋਹਣਾ ਸੁੱਕਾ ਹੋ ਗਿਆ ਸੀਗਾ, ਧੁੱਪ ਵੀ ਨਿਕਲ ਲਈ, ਮੈਂ ਕੱਪੜੇ ਬਾਹਰ ਸੁੱਕਣੇ ਪਾਤੇ ਸੀਗੇ।
ਉਹ ਬੱਤ ਗਿਆ ਸੀ ਪਾਣਾ ਤੇ ਨਵੀਂ ਅੱਧ ਸੰਗ ਰਲ ਗਈ।
ਹੂੰ ਸੁਣਾਏ ਸੁਣਾਏ ਗਾਣਾ।
ਨਵੀਂ ਅੱਧ ਸੰਗ ਰਲ ਗਈ।
ਲਓ ਆਹ ਪੀ ਲਓ ਸ਼ੇਕ ਪੀਣਾ।
ਹਾਂ ਹਾਂ, ਰੱਖੋ ਰੱਖੋ, ਆਇਆ ਮੈਂ ਨਾਲ ਹੀ ਲਿਆ ਮੈਂ ਥੋੜੀ।
ਹੂੰ ਐਨੇ ਨੂੰ ਤਾਂ ਚੱਕ ਦੇਣਾ, ਪੀ ਜੋ ਪਹਿਲਾਂ ਆ ਕੇ। ਇੱਧਰ ਨੂੰ ਪਾਪੇ ਨੂੰ ਬਿਠਾ ਲੈ।
ਲੋ ਅੱਧਾ ਮੁਸ਼ਕਿਲ ਨੂੰ ਬਣਾ
ਬੈਠਾ ਦੇ ਤੇ ਮੈਂ ਇੱਕ।
ਉਹ ਭਾਈ ਪਾਣੀ ਪਿਲਾ ਦਿਆਂ।
ਫੜਾਈ ਅੰਦਰ ਕਰ ਲਿਆ। ਕਰ ਦੇ ਕਰ ਦੇ, ਕਿਉਂ ਨਹੀਂ ਆਇਆ?
ਉਹ ਠਹਿਰ ਕੇ ਕਰ, ਪਤਾ ਕਿਆ ਕਰੀ ਤੂੰ, ਆ ਕਰਦੀ ਮੱਛਰਦਾਨੀ ਚੱਕਦੀ, ਕੱਲ ਨੂੰ ਪੱਖਾ ਵੀ ਲਾ ਮੈਂ।
ਪਾਪਾ ਤੁਸੀਂ ਲਾਲ ਸੂਟ ਪਾਣਾ ਕਿੱਦਣ ਛੱਡਣਾ ਹੈ? ਗੁਲਾਬੀ ਸੂਟ ਲੈ,
ਕਿਉਂ, ਉਹ ਤਾਂ ਬਹੁਤ ਵਧੀਆ ਲੈ, ਗੰਦਾ ਨਹੀਂ ਹੁੰਦਾ, ਬਹੁਤ ਵਧੀਆ ਹੈ ਤਾਂ ਜੈਨਦਾਰ ਸੂਟ ਹੈ।
ਗੰਦਾ ਛੇਤੀ ਹੋਣਾ।
ਵਧੀਆ ਨੀ ਲੱਗਦਾ ਹੈਗਾ।
ਹੂੰ
ਲਾਈਨਾਂ ਵਾਲਾ ਲਿਆ, ਕਾਲੀ ਚਿੱਟੀ ਲਾਈਨਾਂ ਵਾਲਾ ਲਿਆ।
ਕਾਲਾ ਸੂਟ ਸਮਾਉਣਾ ਪਾਪਾ ਨੂੰ, ਹਨਾ ਪਾਪਾ ਜੀ?
ਉਹ ਪੁੱਛ ਮੈਂ ਕੱਲ ਨੂੰ ਡੰਡਾ ਇੱਕ ਅਗਲਾ ਉਹ ਟੋਲ ਸਪੋਰਟ ਸਪੋਰਟ ਵੀ ਲਵਾਣੀ ਆ ਅਗਲੀ।
ਅੱਧਾ ਬਣਾ ਲਵਾਂ, ਅੱਧਾ ਰੱਖ ਲਵਾਂ। ਵੀਡੀਓ ਚਲਾਓ। ਦੇਖੀ ਮਾੜਾ ਸਟੈਂਡ ਕਰ ਦੋ ਅੰਦਰ।
ਬਾਹਰ ਰੋਟੀ ਨਿਕਲੀ।
ਲੈ ਫੜ।
ਸੁੱਖੀ ਕਰੇ ਪੇਠੇ ਦੀ ਸਬਜ਼ੀ ਤਾਂ ਮੈਂ ਬਹੁਤ ਸਵਾਦ ਬਣਾਵਾਂ ਇਹ ਕਰੇ
ਹੂੰ ਹੂੰ
ਕੌਣ ਯੋ
ਸੁੱਖੀ। ਹਾਂ
पक्के को बहुत स्वाद आता है।
ਲੈ, ਰੋਜ਼ ਤਾਂ ਮੁਰਗਾ ਖਾ ਰਿਹਾ ਹੈ, ਇਹਨੂੰ ਸਬਜ਼ੀ ਕਾ ਸਵਾਦ ਲੱਗਣੀ ਹੈ।
क्या की क्या
ਰੋਜ਼ ਤਾਂ ਮੁਰਗਾ ਖਾ ਰਿਹਾ।
मुर्गा की बात नहीं है भाई, मुर्गा की नहीं है।
ਹਾਂ,
पक्के हो जाएगा ना, वो है ना वहाँ, वो छोड़ दो, रहने दो, पाक जाएगा ना, लाल हो जाएगा,
ਮੈਂ ਪਕਾਉਂਦਾ ਤਾਂ ਹੈ ਨਹੀਂ ਤੈਨੂੰ ਕਿ ਪਰਾਲੀ ਲਾ ਲਿਆ ਉਹਨਾਂ ਕੇ ਸਾਲੇ।
ਨਹੀਂ ਪਤਾ ਕਿਆ ਕਰ, ਨਹੀਂ
लगा दिया।
ਹਾਂ ਠੀਕ ਹੈ। ਆ ਨਾ
ਇੱਕ ਤਾਂ ਅਮਨ ਲਿਆ ਉਰਾ
नहीं ही कच्चा है।
ਇਹ ਕੱਚਾ ਹੈ।
हाँ हाँ
ਜਿਹੜਾ ਜਿਹੜੇ ਕਿ ਥੱਲੇ ਪਰਾਲੀ ਲਾ ਦੀ, ਉਹ ਛੇੜਦੇ ਨਹੀਂ, ਉਹ ਪਕਾ ਲੈਣਾ, ਲਾਲ ਕਰ ਲੈਣਾ।
ਹਾਂ
हाँ, लाल हो जाएगा ना
ਸਿਆਲ ਮਾ ਨਾ ਥੋੜਾ ਵੱਡੋ, ਜਿਸ ਤਰ੍ਹਾਂ ਸਿੱਕਮ ਕੇ ਜੇ ਸੂਰ ਨਹੀਂ ਰੱਖ ਲੈਂਦੇ ਟੰਗ ਕੇ, ਥੋੜਾ ਵੱਡੋ ਬਣਾਓ ਬਸ।
तो
ਸੂਟ ਅੰਕਲ।
ਹਾਂ, ਸਿੱਕਮ ਕੇ ਸੂਰ ਇਸੇ ਤਰ੍ਹਾਂ ਕਰਾਂ।
लाल हो जाएगा।
ਹੋਰ ਨਾ।
ਲੋ ਜੀ, ਆਹ ਪਾ ਦਾਂਗੇ ਆਪਾਂ ਸਰੋਂ ਦਾ ਤੇਲ ਇਹਦੇ ਵਿੱਚ ਕੜਾਹੀ 'ਚ। ਤੇ ਆਪਾਂ ਨੇ ਨਾ ਪੇਠੇ ਨੂੰ ਥੋੜ੍ਹਾ ਜਿਹਾ ਚਮਚ ਕੁ ਦੇਸੀ ਘਿਓ ਪਾ ਕੇ ਥੋੜਾ ਜਿਵੇਂ ਫਰਾਈ ਨਹੀਂ ਕਰ ਲੈਂਦੇ ਹੈਗੇ, ਉਦਾਂ ਫਰਾਈ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮੇਥੇ ਤੇ ਜੀਰਾ। ਰਾਗੜੇ ਪਤਾ ਨਹੀਂ ਇੰਨੀ ਟਾਈਟ ਕਾਹਤੋਂ ਲੱਗ ਰਹੀ ਹੈ। ਇੰਨੇ ਕੁ ਮੇਥੇ ਤੇ ਇੰਨਾ ਕੁ ਜੀਰਾ ਤੇ ਲਸਣ ਤੇ ਪਿਆਜ਼ ਆਪਾਂ ਨੇ ਪੀਸ ਲਿਆ। ਲਓ ਜੀ, ਇੰਨੇ ਇਹ ਭੁੰਨ ਹੁੰਦਾ ਹੈ, ਇੰਨੇ ਚ ਟਮਾਟਰ ਵੀ ਕੱਦੂਕਸ਼ ਕਰ ਲਈਏ।
ਭਾਂਡੇ ਤਾਂ ਮੈਂ ਪਹਿਲਾਂ ਮਾਂਜ ਲਏ ਸੀਗੇ, ਭਾਂਡੇ ਤਾਂ ਬਸ ਹੁਣ ਇਹੀ ਇਹੀ ਹੋਣਗੇ। ਪਾਣੀ ਛੱਡਣਾ ਹੈ, ਚੌਕ ਸੌ ਤੇ ਉਹ ਅੱਜ ਫੇਰ ਰਾਤ ਨੂੰ ਕਹਿੰਦੇ ਐਸ ਵਾਈ ਐਲ ਵੀ ਬਹੁਤ ਚੜ੍ਹ ਕੇ ਆਈ ਹੋਈ ਸੀਗੀ, ਪਰ ਹੁਣ ਘਟ ਗਿਆ ਪਾਣੀ। ਰਾਤ ਤਾਂ ਬਹੁਤ ਖਤਰਾ ਸੀ। ਮੈਨੂੰ ਕਾਫੀ ਮੇਰੀਆਂ ਭੈਣਾਂ ਦੇ ਕਾਫੀ ਫੋਨ ਆ ਰਹੇ ਨੇ ਵੀ ਤੁਸੀਂ ਭਾਈ ਧਿਆਨ ਨਾਲ ਰਹੋ, ਪਰ ਜੋ ਰੱਬ ਨੂੰ ਮਨਜ਼ੂਰ ਹੋਇਆ ਹੋਣਾ ਤਾਂ ਉਹੀ ਹੈ। ਚਲੋ ਆਪਣੇ ਵੱਲੋਂ ਤਾਂ ਬੰਦਾ ਹਰ ਇੱਕ ਕੋਸ਼ਿਸ਼ ਕਰਦਾ ਹੈ, ਹਨਾ। ਰੋਟੀ ਪਾਣੀ ਆਪਣਾ ਸਾਜਰੇ ਨਿਬੇੜ ਲਈਏ, ਕਿਉਂਕਿ ਫਿਰ ਲਾਈਟ ਚਲੀ ਜਾਂਦੀ, ਫਿਰ ਔਖਾ ਹੋ ਜਾਂਦਾ। ਲੋ ਜੀ, ਆਪਾਂ ਬਣਾ ਰਹੇ ਮਿੱਠਾ ਕੱਦੂ। ਤੁਸੀਂ ਇਹਦੇ ਵਿੱਚ ਸ਼ੱਕਰ ਪਾ ਸਕਦੇ ਹੋ, ਚੀਨੀ ਪਾ ਸਕਦੇ ਹੋ। ਆਪਾਂ ਇਹਦੇ ਦੋ ਦੋ ਚਮਚ ਸ਼ੱਕਰ ਦੇ ਪਾਵਾਂਗੇ। ਕਿਸੇ ਨੂੰ ਮਿੱਠਾ ਘੱਟ ਵੱਧ ਖਾਣਾ ਪਸੰਦ ਹੈ, ਉਹ ਤੁਹਾਡੀ ਮਰਜ਼ੀ, ਜਿੱਦਾਂ ਤੁਸੀਂ ਖਾਣਾ ਹੈ, ਹਨਾ। ਥੋੜ੍ਹਾ ਜਿਹਾ ਹੋਰ ਪਾ ਲਓ, ਕਿਉਂਕਿ ਸ਼ੱਕਰ 'ਚ ਕਿਹੜੇ ਇੰਨਾ ਮਿੱਠਾ ਹੁੰਦਾ ਹੈ। ਇਹਦੇ ਨਾਲ ਕਲਰ ਵੀ ਬਹੁਤ ਵਧੀਆ ਆ ਜਾਣਾ ਤੇ ਆਪਣਾ ਖੱਟਾ ਮਿੱਠਾ ਜਿਹੜਾ ਕੱਦੂ ਹੈ ਉਹ ਬਣ ਜਾਣਾ। ਲਓ, ਜਿਹੜਾ ਹੁਣ ਆਪਾਂ ਨੇ ਇਹ ਤਲ ਕੇ ਰੱਖਿਆ ਹੋਇਆ, ਜਿਵੇਂ ਫਰਾਈ ਕਰਿਆ ਸੀ ਥੋੜ੍ਹਾ ਜਿਹਾ ਪਹਿਲਾਂ ਮੈਂ, ਹੁਣ ਇਹਨੂੰ ਪਾ ਦਾਂਗੀ। ਪਤਾ ਨਹੀਂ ਟੂਟੀ ਆ ਗਈ। ਜਿਵੇਂ ਹੀ ਸ਼ੱਕਰ ਪਾਈ ਨਾ, ਮਸਾਲੇ ਦਾ ਰੰਗ ਦੇਖੋ ਕਿੰਨਾ ਵਧੀਆ ਚੇਂਜ ਹੋ ਗਿਆ, ਰੈੱਡ ਰੈੱਡ ਜਾਂ ਡਾਰਕ ਰੈੱਡ ਰੈੱਡ ਜਿਹਾ ਹੋ ਗਿਆ, ਜਿਵੇਂ ਪਹਿਲਾਂ ਥੋੜਾ ਪਿਲਕ ਤੇ ਸੀਗਾ। ਬਸ ਹੁਣ ਇਹਨੂੰ ਆਪਾਂ ਢੱਕ ਕੇ ਪਕਾ ਦਾਂਗੇ। ਮੈਂ ਨਾ ਕੱਦੂ ਤਾਂ ਹੀ ਨਹੀਂ ਬਣਾਉਂਦੀ ਹੈਗੀ, ਮੈਂ ਜਿਵੇਂ ਕਦੇ ਇੱਧਰ ਮਾਸੀ ਕੇ ਦੇ ਤਾ, ਕਦੇ ਉੱਧਰ ਚਾਚਾ ਜੀ ਨਾਲ ਵੱਲ ਦੇ ਤਾ, ਬਸ ਉਹਨਾਂ ਤੋਂ ਕੌਲੀ ਦੋ ਕੌਲੀ ਸਬਜ਼ੀ ਤੇ ਲੈ ਲੈਣੀ ਹੈ। ਨਹੀਂ ਨਹੀਂ ਮੈਂ ਬਣਾਉਂਦੀ, ਪਤਾ ਕੀ ਇਹ ਖਾਂਦੇ ਨਹੀਂ ਹੈਗੇ। ਹੁਣ ਇਹ ਸਬਜ਼ੀ ਵੀ ਅੱਧਿਆਂ ਨੇ ਤਾਂ ਨੱਕ ਮਾਰਨਾ ਬਹੁਤ ਜ਼ਿਆਦਾ, ਅੱਧੇ ਨੇ ਕਿ ਸਾਰਿਆਂ ਨੇ ਨੱਕ ਮਾਰਨਾ ਵੀ ਅਸੀਂ ਨਹੀਂ ਖਾਣੀ, ਅਸੀਂ ਨਹੀਂ ਖਾਣੀ। ਕੀ ਕਰੀਏ ਭਾਈ, ਹੁਣ ਸਬਜ਼ੀਆਂ ਵੀ ਨਹੀਂ ਬਾਜ਼ਾਰ 'ਚ ਮਿਲ ਰਹੀਆਂ, ਜੇ ਮਿਲ ਰਹੀਆਂ ਨੇ ਬਹੁਤ ਮਹਿੰਗੀਆਂ ਨੇ। ਇਹ ਤਾਂ ਆਪਣੇ ਘਰ ਦਾ ਕੱਦੂ ਹੈ, ਹਨਾ, ਜਿੰਨੇ ਮਰਜ਼ੀ ਬੰਦਾ ਖਾ ਲੈਂਦਾ, ਪਰ ਇਹਨਾਂ ਨੂੰ ਖਾਣ ਨੂੰ ਇਹ ਚੋਚਲੇ ਬਹੁਤ ਲਾਉਂਦੇ ਨੇ। ਲੋ ਜੀ, ਸਬਜ਼ੀ ਆਪਾਂ ਢੱਕ ਦਈਏ, ਗੈਸ ਕਰ ਦਈਏ ਥੋੜ੍ਹਾ ਜਿਹਾ ਘੱਟ, ਤੇ ਮੈਂ ਭਾਂਡੇ ਕਿ ਅੱਜ ਨੂੰ ਸਾਂਝੀ ਖੇੜੀ ਪਈ ਹੈ, ਪਰ ਉਦੋਂ ਤਾਂ ਮੈਨੂੰ ਲੱਗਾ ਵੀ ਉਹ ਹੋ ਗਿਆ ਸਵਿੰਦਰ ਨਿਖਰ ਗਿਆ ਉਹਦੇ ਉਧਰਲੀ ਸਾਈਡ ਨੂੰ ਤਾਂ, ਕਿ ਨਹੀਂ? ਤਾਰਾ ਤਾਂ ਕੋਈ ਵੀ ਨਹੀਂ ਦਿਖਦਾ ਹੈਗਾ ਹਜੇ।